ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਗੁਰੂ ਨਾਨਕ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਚਲਾਇਆ ਹੋਇਆ ਪੰਥ ਵੱਖਰਾ ਤੇ ਨਿਆਰਾ ਹੈ। ਇਸ ਆਧਾਰ ਦੇ ਉੱਤੇ ਸਿੱਖਾਂ ਦੇ ਰੀਤੀ ਰਿਵਾਜ, ਪਹਿਰਾਵਾ ਅਤੇ ਸਿੱਖ ਸੱਭਿਆਚਾਰ ਵੀ ਦੁਨੀਆ ਦੇ ਵਿੱਚ ਅਲੱਗ ਤੋਂ ਹੀ ਪਛਾਣਿਆ ਜਾਂਦਾ ਹੈ। ਪਰ ਜਿਵੇਂ ਸਮੁੱਚੇ ਸੰਸਾਰ ਦੇ ਵਿੱਚ ਵੱਖ-ਵੱਖ ਸਮੇਂ ਤੇ ਸਿੱਖ ਪਛਾਣ ਨੂੰ ਲੈ ਕੇ ਕਈ ਚੁਣੌਤੀਆਂ ਜਿਹੜੀਆਂ ਨੇ ਉਹ ਸਿੱਖਾਂ ਦੇ ਸਾਹਮਣੇ ਆਉਂਦੀਆਂ ਨੇ, ਇਸੇ ਤਰ੍ਹਾਂ ਦੀ ਇੱਕ ਚੁਣੌਤੀ ਜਿਹੜੀ ਹੈ ਉਹ Belgium ਦੀ ਧਰਤੀ ਤੋਂ ਸਿੱਖਾਂ ਦੇ ਲਈ ਆ ਰਹੀ ਹੈ। ਖਾਸ ਕਰਕੇ ਉੱਥੇ ਕਈ ਸਕੂਲਾਂ ਦੇ ਵਿੱਚ ਜਿਹੜੇ ਸਾਡੇ ਸਿੱਖ ਬੱਚੇ ਪੜ੍ਹਦੇ ਨੇ, ਉਹਨਾਂ ਬੱਚਿਆਂ ਨੂੰ ਦਸਤਾਰ ਉਤਾਰਨ ਦੇ ਲਈ ਆਖਿਆ ਜਾ ਰਿਹਾ ਹੈ, ਦਸਤਾਰ ਦੇ ਉੱਤੇ ਪਾਬੰਦੀ ਲਗਾਈ ਹੈ ਔਰ ਕਈ ਥਾਵਾਂ ਦੇ ਉੱਤੇ ਤਾਂ ਬੱਚਿਆਂ ਦੇ ਜਿਹੜੇ ਕੇਸ ਨੇ, ਕੇਸਾਂ ਦੇ ਬਾਬਤ ਵੀ ਕਹਿ ਦਿੱਤਾ ਗਿਆ ਹੈ ਕਿ ਕੇਸ ਰੱਖ ਕੇ ਸਕੂਲ ਦੇ ਵਿੱਚ ਪੜ੍ਹਾਈ ਨਹੀਂ ਕੀਤੀ ਜਾ ਸਕਦੀ। ਪਹਿਲੀ ਗੱਲ ਤੇ ਇਹ ਕਿ ਸਿੱਖ ਕਿਸੇ ਹੋਰ ਧਰਮ ਦਾ ਕੋਈ ਅੰਗ ਨਹੀਂ ਹੈ। ਸਿੱਖ ਇੱਕ ਵੱਖਰੀ ਤੇ ਨਿਆਰੀ ਕੌਮ ਹੈ। ਜਿਹੜੀ ਸਿੱਖਾਂ ਦੀ ਇਹ ਦਸਤਾਰ ਹੈ, ਦਸਤਾਰ ਸਿੱਖ ਕੌਮ ਦੀ ਸ਼ਾਨ ਹੈ, ਸਿੱਖ ਰਹਿਤ ਦਾ ਇੱਕ ਅਹਿਮ ਅੰਗ ਹੈ ਤੇ ਕੇਸਾਂ ਨੂੰ ਇਹ ਢੱਕ ਕੇ ਰੱਖਦੀ ਹੈ। ਇਸ ਕਰਕੇ ਦਸਤਾਰ ਤੋਂ ਬਿਨਾਂ ਸਿੱਖ ਦੀ ਕਲਪਨਾ ਕਰਨੀ ਵੀ ਜਿਹੜੀ ਹੈ ਉਹ ਚੰਗੀ ਨਹੀਂ ਹੈ, ਕਿਉਂਕਿ ਦਸਤਾਰ ਤੋਂ ਬਿਨਾਂ ਤੇ ਸਿੱਖ ਹੋ ਹੀ ਨਹੀਂ ਸਕਦਾ। ਹਰ ਸਿੱਖ ਆਪਣੇ ਕੇਸਾਂ ਨੂੰ ਦਸਤਾਰ ਦੇ ਨਾਲ ਕੱਜ ਕੇ ਢੱਕ ਕੇ ਰੱਖਦਾ ਹੈ। ਤੋ ਇਸ ਕਰਕੇ ਜੋ Belgium ਦੀ ਸਰਕਾਰ ਹੈ ਉਸ ਨੂੰ ਇਹ ਚਾਹੀਦਾ ਹੈ ਕਿ ਉਹ ਸਿੱਖ ਕੌਮ ਦੀ ਵੱਖਰੀ ਅੱਡਰੀ ਵਿਰਾਸਤ, ਵੱਖਰੀ ਪਛਾਣ ਨੂੰ ਮੁੱਖ ਰੱਖਦਿਆਂ ਹੋਇਆਂ ਤੇ ਸਿੱਖ ਕੌਮ ਨੇ ਜੋ ਉਧਰਲੀ ਧਰਤੀ ਦੇ ਉੱਤੇ ਵੀ ਉਹਨਾਂ ਦੇਸ਼ਾਂ ਦੀ ਤਰੱਕੀ ਦੇ ਲਈ ਵੱਡੇ ਕੰਮ ਕੀਤੇ ਨੇ। ਆਪਾਂ ਇਹ ਵੀ ਜਾਣਦੇ ਹਾਂ ਕਿ ਪਹਿਲੀ ਭਾਵੇਂ ਵਿਸ਼ਵ ਜੰਗ ਸੀ ਜਾਂ ਦੂਸਰਾ ਸੰਸਾਰ ਯੁੱਧ ਸੀ, ਇਹਨਾਂ ਦੋਵਾਂ ਯੁੱਧਾਂ ਦੇ ਵਿੱਚ ਦਸਤਾਰ ਵਾਲੇ ਜਿਹੜੇ ਸਿੱਖ ਵਾ ਇਹ ਪੂਰੇ ਸੰਸਾਰ ਦੇ ਵਿੱਚ ਗਏ, ਲੜੇ ਤੇ ਵੱਖ-ਵੱਖ ਭਾਈਚਾਰਿਆਂ ਨੂੰ ਬਚਾਉਣ ਦੇ ਲਈ ਇਹਨਾਂ ਨੇ ਵੱਡੇ ਯੋਗਦਾਨ ਪਾਏ, ਜਿਹਨੂੰ ਗਾਹੇ ਬਗਾਹੇ ਵੱਖ-ਵੱਖ ਇਹਨਾਂ ਦੇਸ਼ਾਂ ਦੇ ਵਿੱਚ ਯਾਦ ਵੀ ਕੀਤਾ ਜਾਂਦਾ। ਤਾਂ ਅੱਜ ਵੀ ਇਹ ਜਿਹੜੇ ਦੇਸ਼ ਨੇ ਸਿੱਖਾਂ ਦੀ ਇਸ ਵਿਰਾਸਤ ਨੂੰ ਦੇਖਦੇ ਹਾਂ, ਸਿੱਖ ਦਸਤਾਰ ਨੂੰ ਪਿਆਰ ਕਰਦੇ ਨੇ, ਰਹਿਤ ਦਾ ਇੱਕ ਅੰਗ ਹੈ। ਇਹਨੂੰ ਧਿਆਨ ਵਿੱਚ ਰੱਖਦਿਆਂ ਜੋ ਕਈ ਸਕੂਲਾਂ ਦੇ ਵਿੱਚ ਸਿੱਖ ਬੱਚਿਆਂ ਤੇ ਦਸਤਾਰ ਤੇ ਪਾਬੰਦੀ ਲਗਾਈ ਹੈ ਉਹ ਵਾਪਸ ਲੈਣੀ ਚਾਹੀਦੀ ਹੈ। ਸਰਕਾਰਾਂ ਨੂੰ ਆਪ ਇਹਦੇ ਵਿੱਚ ਆਣ ਕੇ ਇਹ ਪਾਬੰਦੀ ਹਟਾਉਣ ਦੇ ਲਈ ਸਕੂਲਾਂ ਦੇ ਨਾਲ, ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਕੇ ਯਤਨ ਕਰਨੇ ਚਾਹੀਦੇ ਹਨ। ਦੂਜੀ ਗੱਲ ਇਹ ਹੈ ਕਿ ਵੱਖ-ਵੱਖ ਜੋ ਸਾਡੇ ਸਿੱਖ ਨੇ, ਖਾਸ ਕਰਕੇ Belgium ਦੇ ਵਿੱਚ, ਉਹ ਸਿੱਖ ਬੱਚਿਆਂ ਦੀ ਦਸਤਾਰ ਦੀ ਸ਼ਾਨ ਦੀ ਇਹ ਲੜਾਈ ਲੜ ਰਹੇ ਨੇ।
ਇਹ ਲੜਾਈ ਬੈਲਜ਼ੀਅਮ ਦੇ ਸਿੱਖਾਂ ਨੇ ਇਕਮੁੱਠ ਹੋ ਕੇ ਲੜਨੀ ਹੈ ਤਾਂ ਕਿ ਅਸੀਂ ਜਲਦੀ ਤੋਂ ਜਲਦੀ ਜੋ ਇਹ ਦਸਤਾਰ ਦੀ ਅਹਿਮੀਅਤ ਹੈ ਉਥੋਂ ਦੀ ਸਰਕਾਰ ਨੂੰ ਤੇ ਸਕੂਲਾਂ ਨੂੰ ਸਮਝਾ ਸਕੀਏ। ਦੂਜਾ, ਮੈਂ ਸਮੁੱਚੇ ਸੰਸਾਰ ਦੇ ਸਿੱਖਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਬੈਲਜ਼ੀਅਮ ਦੇ ਸਿੱਖ ਜੋ ਸਿੱਖ ਬੱਚਿਆਂ ਦੀ ਦਸਤਾਰ ਦੀ ਅਹਿਮੀਅਤ ਦੀ ਇਹ ਲੜਾਈ ਉੱਥੇ ਲੜ ਰਹੇ ਨੇ ਔਰ ਉਹ ਚਾਹੁੰਦੇ ਨੇ ਪੂਰੇ ਸੰਸਾਰ ਦੇ ਵਿੱਚੋਂ ਸਾਨੂੰ ਹੰਗਾਰਾ ਮਿਲੇ, ਸਮੁੱਚੇ ਸੰਸਾਰ ਦੇ ਲੋਕਾਂ ਨੂੰ, ਖਾਸ ਕਰਕੇ ਸਿੱਖ ਸੰਗਤਾਂ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਬੈਲਜ਼ੀਅਮ ਦੇ ਸਿੱਖਾਂ ਦਾ ਇਹਦੇ ਵਿੱਚ ਪੂਰਨ ਤੌਰ ਤੇ ਸਹਿਯੋਗ ਕਰਨਾ ਚਾਹੀਦਾ ਹੈ। ਜਿਹੜੇ ਵੀ ਉਹ ਪਟੀਸ਼ਨ ਸਾਈਨ ਕਰਵਾ ਰਹੇ ਨੇ ਦਸਤਾਰ ਦੀ ਅਹਿਮੀਅਤ ਦੇ ਬਾਰੇ, ਉਹਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਣਾ ਚਾਹੀਦਾ ਹੈ ਤਾਂ ਕਿ ਇਹ ਜੋ ਬੈਲਜ਼ੀਅਮ ਦੇ ਵਿੱਚ ਸਕੂਲੀ ਬੱਚਿਆਂ ਦੇ ਦਸਤਾਰ ਦਾ ਮਸਲਾ ਹੈ, ਇਹ ਜਲਦੀ ਤੋਂ ਜਲਦੀ ਹੱਲ ਹੋਵੇ ਤੇ ਬੈਲਜ਼ੀਅਮ ਦੇ ਸਿੱਖਾਂ ਨੂੰ ਵੀ ਇਹ ਜਿਹੜੀ ਲੜਾਈ ਹੈ ਇੱਕ ਮੁੱਠ ਹੋ ਕੇ ਲੜਨੀ ਚਾਹੀਦੀ ਹੈ, ਕਿਉਂਕਿ ਸਾਡੀ ਇੱਕ ਮੁੱਠਤਾ ਦੇ ਵਿੱਚ ਹੀ ਸਾਡੀ ਤਾਕਤ ਹੈ। ਗੁਰੂ ਨੇ ਵੀ ਸਾਨੂੰ ਬਾਣੀ ਦੇ ਵਿੱਚ ਇਹੀ ਸਮਝਾਇਆ ਹੈ, ਖੱਖੜੀਆਂ ਸੁਹਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਓ ਨਾਨਕ ਸਹਿਸੈ ਗੰਠ। ਜਦੋਂ ਅਸੀਂ ਇੱਕ ਮੁੱਠ ਹਾਂ ਤਾਂ ਚੰਗੇ ਹਾਂ, ਸਾਡੀ ਤਾਕਤ ਹੈ, ਪਰ ਜਦੋਂ ਅਸੀਂ ਇੱਕ ਮੁੱਠ ਨਹੀਂ ਰਹਿੰਦੇ ਤਾਂ ਅਸੀਂ ਖੱਖੜੀ ਵਾਂਗ ਰੇਜੇ ਰੇਜੇ ਤੁੰਬੇ ਤੁੰਬੇ ਹੋ ਜਾਂਦੇ ਹਾਂ। ਇਸ ਕਰਕੇ ਇੱਕ ਮੁੱਠਤਾ ਦੇ ਵਿੱਚ ਤਾਕਤ ਹੈ। ਸ਼੍ਰੀ ਅਕਾਲ ਤਖ਼ਤ ਸਾਹਿਬ ਬੈਲਜ਼ੀਅਮ ਦੇ ਸਿੱਖਾਂ ਵੱਲੋਂ ਜੋ ਸਿੱਖ ਬੱਚਿਆਂ ਦੀ ਸਕੂਲਾਂ ਦੇ ਲਈ ਦਸਤਾਰ ਦੀ ਜੋ ਲੜਾਈ ਲੜੀ ਜਾ ਰਹੀ ਹੈ ਕਿ ਸਿੱਖ ਬੱਚੇ ਦਸਤਾਰ ਪਹਿਨ ਸਕਣ, ਦਸਤਾਰ ਸਜਾ ਕੇ ਸਕੂਲ 'ਚ ਜਾ ਸਕਣ, ਸ਼੍ਰੀ ਅਕਾਲ ਤਖ਼ਤ ਸਾਹਿਬ ਅਤੇ ਸਮੁੱਚਾ ਪੰਥ ਬੈਲਜ਼ੀਅਮ ਦੇ ਸਿੱਖਾਂ ਦੇ ਨਾਲ ਇਸ ਮਸਲੇ ਦੇ ਉੱਤੇ ਪੂਰੀ ਤਰ੍ਹਾਂ ਖੜਾ ਹੈ ਔਰ ਹਮੇਸ਼ਾ ਹੀ ਪੂਰੇ ਸੰਸਾਰ ਦੇ ਵਿੱਚ ਵਸਣ ਵਾਲੇ ਸਿੱਖਾਂ ਦੀ ਚੜ੍ਹਦੀ ਕਲਾ ਦੀ ਕਾਮਨਾ ਕਰਦਾ ਹੈ। ਤਾਂ ਬੈਲਜ਼ੀਅਮ ਦੇ ਸਿੱਖ ਬੱਚਿਆਂ ਨੂੰ ਦਸਤਾਰ ਦਾ ਹੱਕ ਮਿਲੇ, ਉਹ ਸੋਹਣੀਆਂ ਦਸਤਾਰਾਂ ਸਜਾ ਕੇ ਸਕੂਲਾਂ ਵਿੱਚ ਜਾਣ ਕੇਸਾਂ ਦੇ ਜੂੜੇ ਕਰਕੇ, ਤਾਂ ਇਹਦੇ ਲਈ ਸਾਨੂੰ ਸਾਰੀ ਕੌਮ ਨੂੰ ਇੱਕ ਮੁੱਠ ਹੋ ਕੇ ਬੈਲਜ਼ੀਅਮ ਦੇ ਸਿੱਖਾਂ ਦਾ ਸਾਥ ਦੇਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।